ਇਹ 10 ਚੀਜ਼ਾਂ ਵਰਤ ਕੇ ਭਾਵੇਂ 10-10 ਔਰਤਾਂ ਖੁਸ਼ ਕਰ ਲਵੋ। ਇਹ ਨੁਸਖਾ ਕਿਸੇ ਵੀ ਉਮਰ ਦੇ ਵਿੱਚ ਕੋਈ ਵੀ ਬੰਦਾ ਵਰਤ ਸਕਦਾ ਹੈ। ਜਿੰਨੀ ਮਰਜ਼ੀ ਕਮਜ਼ੋਰੀ ਹੋਵੇ, ਭਾਵੇਂ ਸਾਰਾ ਕੰਮ ਡੈੱਡ ਹੋਵੇ, ਬਸ ਇਹ ਚੀਜ਼ਾਂ ਵਰਤ ਲਵੋ, ਫਿਰ ਭਾਵੇਂ 10-10 ਔਰਤਾਂ ਨੂੰ ਖੁਸ਼ ਕਰ ਲਵੋ। ਕਰਨਾ ਕੀ ਹੈ, ਲੈਣਾ ਕੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਸ਼ਵਗੰਧਾ 15 ਗ੍ਰਾਮ, ਅਕਰਕਰਾ 30 ਗ੍ਰਾਮ, ਬਿਧਾਰਾ 10 ਗ੍ਰਾਮ, ਜਲਵੱਤਰੀ 10 ਗ੍ਰਾਮ, ਸਾਲਬ ਪੰਜਾ 10 ਗ੍ਰਾਮ, ਸਾਲਬ ਮਿਸ਼ਰੀ 15 ਗ੍ਰਾਮ, ਕਾਲੀ ਮੂਸਲੀ 40 ਗ੍ਰਾਮ। ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਲਵੋ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਲਵੋ। ਤੁਸੀਂ ਦੇਖੋ, ਕੁਝ ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਵੀਰੋ, ਘਬਰਾਉਣ ਦੀ ਲੋੜ ਨਹੀਂ, ਹਰ ਬਿਮਾਰੀ ਦਾ ਇਲਾਜ ਹੈ, ਹਰ ਕਮਜ਼ੋਰੀ ਦਾ ਇਲਾਜ ਹੈ। ਵੀਰੋ, ਜੇ ਕਿਸੇ ਵੀਰ ਨੇ ਸਾਨੂੰ ਮਿਲ ਕੇ ਦਵਾਈ ਲੈਣੀ ਹੋਵੇ ਤਾਂ ਸਾਡਾ ਪਤਾ ਹੈ, ਹਰ ਵੀਰਵਾਰ ਪਹਿਲਵਾਨ ਮਾਰਕੀਟ, ਤਰਨਤਾਰਨ ਬੱਸ ਅੱਡਾ, ਸਵੇਰੇ 10 ਤੋਂ ਸ਼ਾਮੀ 5। ਹਰ ਐਤਵਾਰ ਦੁਕਾਨ ਨੰਬਰ 1, ਬੱਸ ਅੱਡਾ ਲੁਧਿਆਣਾ, ਸਵੇਰੇ 10 ਤੋਂ ਸ਼ਾਮੀ 5। ਸਤਿ ਸ੍ਰੀ ਅਕਾਲ।